ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਬੂਰੀ ਮੱਝ ਦਿਖਾਵਾਂਗੇ ਅੱਜ, ਗੱਭਣ ਕਿੰਨੇ ਕੁ ਦਿਨ ਲੈਂਦੀ ਹੈ ਜਾਂ ਕਿੰਨਾ ਕੁ ਦੁੱਧ ਵਾਦਾ, ਸਾਰੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ,
ਹੂੰ ਬੱਤੀ ਇੱਕ ਸੌ ਅੜਤਾਲੀ, ਪਿੰਡ ਜੀ
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਆਪਾਂ ਨੂੰ ਨੌਂ ਕਿਲੋਮੀਟਰ ਵੀਰੇ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਨੇੜੇ ਜੀ। ਹੂੰ ਓਕੇ ਜੀ। ਤੇ ਅੱਜ ਫਿਰ ਇੱਕ ਬੂਰੀ ਦਿਖਾਉਣੀ ਹੈ
ਇੱਕ ਦਿਖਾਉਣੀ ਆ ਬਾਈ, ਦਿਖਾਉਣੀ ਵੀ ਮੰਨ ਲਾ ਵੀ ਪੂਰੇ ਜਾਇਜ਼ ਭਾਅ ਚ ਹੈਗੀ।
ਜਾਇਜ਼ ਭਾਈ ਤੇ ਕੱਦ ਕਾਠ ਫੁੱਲ ਹਨਾ।
ਹਾਂ,
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ ਬਾਈ ਦਸ ਦਿਨ ਦੱਸਿਆ ਮਾਲਕਾਂ ਨੇ।
ਤੇ ਇੱਕ ਗੱਲ ਹੋਰ ਕਨਫਰਮ ਕਰਾ ਦੀ ਵੀ ਜਿਹੜਾ ਇਹਦੇ ਗਾਂਹ ਟੀਕਾ ਲੱਗਿਆ ਹੁਣ ਬੂਰੇ ਦੇ ਲੱਗਿਆ ਵਾ, ਕਿਉਂਕਿ ਬੂਰੀ ਆ ਗਈ ਹਨਾ, ਕਿਉਂਕਿ ਬੱਚਾ ਬੁੱਚਾ ਚੰਗਾ ਦੇਗੀ ਤਾਂ ਬਸ ਬਾਰੇ ਨਿਆਰੇ ਹੋ ਜਾਣੇ।
ਬਾਈ, ਬੂਰੇ ਦੇ ਲੱਗਿਆ ਵਾ। ਹਾਂ, ਬੱਚੇ ਪਾਉਂਦੀ ਬੂਰੇ ਆ ਬਾਈ ਇਹ, ਪਹਿਲਾਂ ਹੀ ਬੂਰੇ ਹੀ ਸੀ ਇਹਦੇ।
ਓਕੇ ਬੂਰੇ। ਤੇ ਕਿਹੜਾ ਸੂਏ ਵਾਸਤੇ ਵੀਰੇ ਹੁਣ ਸੂੰਦੀ ਹੈ?
ਇਹ ਬਾਈ ਚੌਥਾ ਸੂਆ ਗਈ ਕਾ ਹੁਣ ਦਾ ਗੱਪ ਮਰਾਉਣ ਦਾ ਤੀਜਾ ਘਾਲਾ।
ਚੌਥਾ ਸੂਆ ਸੂੰਦੀ ਹੈ। ਕਿੰਨਾ ਕੁ ਦੁੱਧ ਦੇ ਦੂਗੀ ਬਾਈ?
ਇਹ ਦੁੱਧ ਬਈ ਮਾਲਕ ਕਹਿੰਦੇ ਅਸੀਂ ਬਈ ਐਵੇਂ ਗੱਪ ਮਰਾਉਣ ਦਾ ਬਾਰਾਂ ਘਾਲਾ, ਤੇਰਾਂ ਘਾਲਾ, ਗਿਆਰਾਂ ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਂਦੇ ਰਹੇ ਹਾਂ।
ਗਿਆਰਾਂ ਕਿਲੋ ਦੁੱਧ।
ਹਾਂ, ਮੰਨ ਲਾ ਵੀ ਗਿਆਰਾਂ ਹਜ਼ਾਰ ਕੀ ਮੰਨ ਕੇ ਲੈ ਜੇ ਬੰਦਾ।
ਖੋਲੋ ਜੀ ਤੋਰਾ ਕਰਾ ਕੇ ਚੈੱਕ। ਓਕੇ ਜੀ, ਖੋਲੋ ਤੋਰਾ ਕਰਾ ਕੇ ਚੈੱਕ। ਗਿਆਰਾਂ ਕਿਲੋ ਆਰਾਮ ਨਾਲ ਦੇਣਾ ਇਹਨੇ, ਗਿਆਰਾਂ ਕਿਲੋ ਦਾ ਕੋਈ ਮਾਇਨਾ ਨਹੀਂ, ਜਿਹੋ ਜਿਹਾ ਇਹਦਾ ਵਜਨ ਵੇਟ ਆ, ਜਿਹਦਾ ਸਿੰਗ ਖੁੱਲਾ ਤਾਂ ਇਹਦੀ ਬਾਡੀ ਬਣਤਰ ਵੀ ਖੁੱਲੀ ਹੈ ਜੀ।
ਲੈ ਠੰਡੀ ਠੁੰਡੀ ਲੈ ਬਾਈ, ਬੱਚਾ ਤੋਰੀ ਫਿਰ ਇਹਨੂੰ, ਇਹਨੂੰ ਕੋਈ ਨਹੀਂ ਕਰਮ ਵਾਲੀ, ਐਂ ਲੈ ਜਾ ਪੁੱਤ।
ਹੂੰ ਠੰਡੀ ਦਾ ਕੋਈ ਚੱਕਰ ਨਹੀਂ ਹਨਾ। ਐਨ ਲੈ ਚਲੋ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਤਿਆਰ ਹੋਣਾਗਾ।
ਬਾਕੀ ਚੌੜੀ ਚੂੜੀ ਬਹੁਤ ਆ ਮੈਂ ਉੱਤੋਂ ਬਈ, ਉਹ ਗਰੰਟੀ ਆ ਬਾਈ, ਭਾਰ ਪਿੱਛੇ ਦਾ ਵਾਲਾ ਖਾ ਕੇ ਲਈ ਆਪਾਂ ਤਾਂ, ਥਣਾਂ ਦੀ ਵੀ ਫੁੱਲ ਗਰੰਟੀ ਆ।
ਭਾਰ ਪਿੱਛੇ ਥਣਾਂ ਦੀ ਓਕੇ ਬਾਈ? ਓਕੇ ਜੀ, ਥਣਾਂ ਦੀ ਫੁੱਲ ਗਾਰੰਟੀ, ਥਣ ਭਾਂਡੇ ਸਾਫ, ਚਾਰ ਦਿਨ ਅਗਲਾ ਸਾਂਭ ਲੂ।
ਲੈ ਪੁੱਤ,
ਬਾਕੀ ਤਾਂ ਕੋਈ ਐਡੀ ਉਵੇਂ ਨਹੀਂ ਹੈਗੀ, ਜਵਾਨੀ 'ਚ ਹੀ ਆ,
ਜਵਾਨੀ ਜੀ ਆ ਬਾਈ, ਪਲੀ ਵੀ ਆ ਪੂਰੀ, ਜਿੰਦ ਜਾਨ ਵਾਲੀ ਆ, ਐ ਨਹੀਂ ਬਈ ਮੌਲੀ ਜੀ ਉਹ।
ਪਲੀ ਵੀ ਆ। ਓਕੇ ਜੀ। ਬਾਕੀ ਤਿਲਾਂ ਵਾਲੀ ਬੂਰੀ ਆ ਗਈ ਹੈ ਨਾ।
ਹਾਂ, ਬੂਰੀ ਪਿਓਰ ਬੂਰੀ ਹੈਗੀ ਬਾਈ।
ਹੂੰ
ਬੂਰੀ ਤਾਂ ਬਾਈ ਮਿਲਦੀ ਬਹੁਤ ਘੱਟ ਆ ਯਾਰ, ਬੂਰੀ ਤਾਂ ਮਿਲਦੀ ਨਹੀਂ।
ਬੂਰੀ ਚੰਗੇ ਬੱਚੇ ਬੁੱਚੇ ਜਿਹੜੇ ਭੈਣ ਭਰਾ ਨੇ ਲੈਣੇ ਆ ਤੇ ਦੁੱਧ ਵੀ ਦਸ ਗਿਆਰਾਂ ਕਿਲੋ, ਕੋਈ ਇਹਨੂੰ ਮਾਇਨੇ ਨਹੀਂ ਰੱਖਦਾ, ਵਾਕਈ ਦੇਣਾ।
ਬਾਕੀ ਭਾ ਬਾਈ ਜਮਾ ਅਫਸਰਾਂ ਕੱਟੀਆਂ ਵਾਲਾ ਹੀ ਹੋਊਗਾ। ਹੁਣ ਸੱਠ ਸੱਠ ਹਜ਼ਾਰ ਨੂੰ ਲੋਕ ਅਫਸਰਾਂ ਕੱਟੀਆਂ ਵੇਚੀ ਜਾਂਦੇ ਆ ਬਾਈ।
ਹੂੰ ਦੱਸੋ ਜੀ ਕੀ ਮੁੱਲ ਆ ਗਿਆ?
ਇਹਦਾ ਮੁੱਲ ਨਹੀਂ ਕਰਨਾ, ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਾ, ਬੱਲਾ ਬਈ ਅਠਾਹਠ ਹਜ਼ਾਰ ਰੁਪਏ ਲੈ ਲਾਂਗੇ ਇਹਦਾ, ਪਰ ਮਾਨਤਨ ਕਰ ਦਿਆਂਗੇ।
ਹੂੰ ਦੋ ਘੱਟ ਸੱਤਰ ਜੋ ਮੈਂ ਜਾਇਜ਼ ਰੇਟ ਆ।
ਹਾਂ
ਥਣ ਭਾਂਡਾ ਸਾਫ ਇਹਨੇ ਤਿਆਰ ਕਰਨਾ, ਕੱਚੀ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬੂਰੀ ਅੱਜ ਤੁਹਾਨੂੰ ਕਵਰ ਕਰਕੇ ਦਿੱਤੀ ਆ, ਵਾਜਬ ਰੇਟ ਦੇ ਵਿੱਚ ਕਵਰ ਕਰਕੇ ਦਿੱਤੀ ਹੈ ਜੀ। ਤੇ ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ।
ਬਾਈ ਅਠਾਹਠ ਹਜ਼ਾਰ ਰੁਪਏ ਚ ਇਹੀ ਮੈਂ ਯਾਰ ਕੋਈ ਦੰਦਾ ਨਹੀਂ, ਆਪਾਂ ਨੂੰ ਪਤਾ ਹੈਗਾ।
ਓਕੇ ਜੀ, ਜਮਾਂ ਜਾਇਜ਼ ਗੱਲਾਂ।
ਆਪਾਂ ਦਾ ਚੱਲ ਹਜ਼ਾਰ ਦੋ ਹਜ਼ਾਰ ਨਾਲ ਆਉਂਦੀ ਵਿਕ ਜਾਂਦੀ, ਆਪਣਾ ਮਾਲ ਵਿਕਦਾ ਵੀ ਤਾਂ ਹੀ ਆ।
ਨੰਬਰ ਬੋਲੀ ਬਾਈ ਫਿਰ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਬੂਰੀ ਮੱਝ ਸੀ, ਇੱਕ ਤੁਹਾਨੂੰ ਦਿਖਾ ਦੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਂ।
ਬਾਕੀ ਬਾਈ ਛੋਟੀ ਦਾ ਕੋਈ ਮੰਨੇ ਨਾ।
ਓਕੇ ਜੀ, ਧੰਨਵਾਦ ਜੀ।